Varanasi ਜਾਣਗੇ ਪ੍ਰਧਾਨ ਮੰਤਰੀ ਮੋਦੀ। Varanasi ਤੋਂ ਹੀ ਜਾਰੀ ਕਰਨਗੇ ਕਿਸਾਨ ਸਨਮਾਨ ਨਿਧੀ ਦੀ ਕਿਸ਼ਤ। ਔਰ ਦੱਸ ਦਈਏ ਕਿ ਬਤੌਰ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਪਹਿਲੀ ਫਾਈਲ ਜਿਹੜੀ ਸਾਈਨ ਕੀਤੀ ਗਈ ਸੀ ਔਰ ਕਿਸਾਨ ਸਨਮਾਨ ਨਿਧੀ ਯੋਜਨਾ ਦੀ ਹੀ ਕੀਤੀ ਗਈ ਸੀ। ਇਸ ਤੋਂ ਬਾਅਦ ਕਿਸ਼ਤ ਸਤਾਰਵੀਂ ਜਿਹੜੀ ਹੈ ਉਹ ਜਾਰੀ ਹੋਏਗੀ। ਔਰ ਲਗਾਤਾਰ ਇਸੇ ਤਰੀਕੇ ਹੁਣ ਤੱਕ ਦਾ ਬਿਆਨ ਹੈ ਪੀਐਮ ਨਰਿੰਦਰ ਮੋਦੀ ਦਾ ਕਿ ਜੋ ਕੁੱਲ ਮਿਲਾ ਕੇ ਯੋਜਨਾ ਹੈ ਇਸੇ ਤਰੀਕੇ ਅੱਗੇ ਜਾਰੀ ਰਹੇਗੀ। ਸੋ ਦੱਸ ਦਈਏ ਕਿ ਹੁਣ ਤੱਕ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਇਸ ਯੋਜਨਾ ਦੇ ਤਹਿਤ ਦੋ ਹਜ਼ਾਰ ਰੁਪਏ ਜਿਹੜਾ ਹੈ ਉਹ ਚਾਰ ਤੋਂ ਪੰਜ ਮਹੀਨੇ ਬਾਅਦ ਜਾਰੀ ਕੀਤਾ ਜਾਂਦਾ ਹੈ ਔਰ ਇਸ ਦੇ ਹਿਸਾਬ ਦੇ ਨਾਲ ਸਾਲ ਦੇ ਛੇ ਹਜ਼ਾਰ ਰੁਪਏ ਕਿਸਾਨਾਂ ਦੇ ਖਾਤੇ ਵਿੱਚ ਆਉਂਦੇ ਨੇ। ਔਰ ਜੇਕਰ ਰਾਜਸਥਾਨ ਦਾ ਜ਼ਿਕਰ ਕਰਦੇ ਹਾਂ ਤਾਂ ਸੂਬਾ ਸਰਕਾਰ ਨੇ ਆਪਣੇ ਪੱਧਰ ਤੇ ਦੋ ਹਜ਼ਾਰ ਹੋਰ ਇਸ ਦੇ ਵਿੱਚ ਐਡ ਔਨ ਕੀਤੇ ਨੇ, ਯਾਨੀ ਕਿ ਸਾਲ ਦੇ ਅੱਠ ਹਜ਼ਾਰ ਰੁਪਏ ਕਿਸਾਨ ਦੇ ਖਾਤੇ ਵਿੱਚ ਆ ਰਹੇ ਨੇ ਰਾਜਸਥਾਨ ਦੇ ਦੇ ਵਿੱਚ। ਔਰ ਉੱਥੋਂ ਦੀ ਸਰਕਾਰ ਦੇ ਵੱਲੋਂ, ਸੂਬਾ ਸਰਕਾਰ ਦੇ ਵੱਲੋਂ ਇਹ ਕਿਹਾ ਗਿਆ, ਉਪਰਾਲਾ ਕੀਤਾ ਗਿਆ। ਦੂਸਰੇ ਪਾਸੇ ਪੂਰੇ ਦੇਸ਼ 'ਚ ਕਿਸਾਨਾਂ ਨੂੰ ਸਾਲ ਦੇ ਛੇ ਹਜ਼ਾਰ ਰੁਪਏ ਹੀ ਦਿੱਤੇ ਜਾਂਦੇ ਨੇ। ਉਧਰ ਜਗਰਾਉਂ ਦੇ ਸਿੰਧਵਾ ਬੇਟ ਥਾਣੇ ਦੇ ਵਿੱਚ ਬਣੇ ਕੁਆਟਰ ਦੇ ਵਿੱਚ ਇੱਕ ਪੁਲਿਸ ਕਰਮਚਾਰੀ ਦੀ ਪਤਨੀ ਦੀ ਦੱਸਦੇ ਕਿ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਦੇ ਨਾਲ ਸਨਸਨੀ ਫੈਲ ਗਈ। ਤਾਂ ਮਹਿਲਾ ਦੇ ਪਰਿਵਾਰਕ ਮੈਂਬਰਾਂ ਨੇ ਪਤੀ ਦੇ ਹੱਤਿਆ ਦੇ ਔਰ ਕਤਲ ਦੇ ਇਲਜ਼ਾਮ ਲਗਾਏ ਨੇ, ਕਿਉਂਕਿ ਲਾਸ਼ ਪੱਖੇ ਦੇ ਨਾਲ ਲਟਕਦੀ ਹੋਈ ਮਿਲੀ ਸੀ।
ਜਗਰਾਉਂ ਦੇ ਵਿੱਚ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਸਿੱਧਵਾਂ ਬੇਟ ਥਾਣੇ ਦੇ ਵਿੱਚ ਬਣੇ ਸਰਕਾਰੀ ਕੁਆਟਰਾਂ 'ਚ ਇੱਕ ਮਹਿਲਾ ਦੀ ਲਾਸ਼ ਪੱਖੇ ਨਾਲ ਲਟਕੀ ਮਿਲੀ। ਮਹਿਲਾ ਦਾ ਪਤੀ ਪੁਲਿਸ ਕਰਮੀ ਹੈ ਤੇ ਪੇਕੇ ਵਾਲਿਆਂ ਨੇ ਮਹਿਲਾ ਦੇ ਪਤੀ ਤੇ ਹੱਤਿਆ ਕਰਕੇ ਲਾਸ਼ ਨੂੰ ਪੱਖੇ ਨਾਲ ਲਟਕਾਉਣ ਦੇ ਇਲਜ਼ਾਮ ਲਗਾਏ ਨੇ। ਮਹਿਲਾ ਦਾ ਪਤੀ ਫਰਾਰ ਹੈ, ਉੱਥੇ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਿਸਟਰ ਸੀ ਜੀ ਇਹ।
ਹਾਂਜੀ।
ਹਾਂਜੀ, ਇਹ ਜਵਾਈ ਨੇ ਸਾਡੇ ਮਾਰ ਕੇ ਇਹਨੂੰ ਟੰਗਤਾ ਜੀ।
ਅੱਛਾ।
ਹਾਂਜੀ, ਸ਼ਰਾਬ ਪੀਤੀ ਪਹਿਲਾਂ ਇਹਨੇ, ਫਿਰ ਮਾਰਕੁੱਟ ਕੀਤੀ।
ਹੂੰ
ਮਾਰਕੁੱਟ ਕਰਨ ਤੋਂ ਬਾਅਦ ਉਹਨੂੰ ਪੱਖ ਪਹਿਲਾਂ ਇਹਨੇ ਮਾਰਿਆ, ਮਾਰਨ ਤੋਂ ਬਾਅਦ ਇਹਨੂੰ ਪੱਖੇ ਨਾਲ ਲਟਕਾ ਤਾ ਜੀ।
ਜੀ।
ਫਿਰ ਸਾਨੂੰ ਫੋਨ ਕਰਤਾ ਵੀ ਇਹਨੇ ਆਤਮ ਹੱਤਿਆ ਕਰ ਲਈ।
ਜੀ।
ਇਹਨੇ ਆਤਮ ਹੱਤਿਆ ਨਹੀਂ ਕੀਤੀ, ਇਹਨੇ ਸਾਡੇ ਜਵਾਈ ਨੇ ਤਾਂ ਮਰਡਰ ਕੀਤਾ।
ਪਹਿਲਾਂ ਵੀ ਲੜਾਈ ਲੜੂਈ ਰਹਿੰਦੀ ਸੀ ਇਹਨਾਂ ਦੀ?
ਹਾਂ, ਪਹਿਲਾਂ ਲੜਾਈ ਰਹਿੰਦੀ ਸੀ।
ਮਾਸੀ ਨੇ ਸਾਡੀ ਕਿ ਕਿਸੇ ਲੜਕੀ ਪਿੱਛੇ ਸੀਗਾ ਤੇ ਹੁਣ ਕਾਫੀ ਸਮਝਾਇਆ ਪਰ ਨਹੀਂ ਸਮਝਿਆ।
ਹੂੰ।
ਹੁਣ ਕੱਲ੍ਹ ਇਹਨਾਂ ਨੇ ਦਾਰੂ ਜ਼ਿਆਦਾ ਪੀ ਲਈ, ਇਸੇ ਗੱਲ ਪਿੱਛੇ ਲੜਾਈ ਲੜੂਈ ਹੋਈ ਹੋਣੀ, ਕੋਈ ਘਰੇ ਕਲੇਸ਼ ਹੋਇਆ। ਤੇ ਜਦ ਸਾਨੂੰ ਤਿੰਨ ਵਜੇ ਇਹਨੇ ਫੋਨ ਆਇਆ ਰਾਤੀ ਕਿ ਇੱਦਾਂ ਇੱਦਾਂ ਹੋ ਗਿਆ। ਤੇ ਹੁਣ ਜਦੋਂ ਅਸੀਂ ਆਏ ਇੱਥੇ, ਨਾ ਸਾਨੂੰ ਮਿਲਿਆ ਨਾ ਕੋਈ ਉਹਨਾਂ ਦੇ ਫੈਮਿਲੀ ਦਾ। ਫੈਮਿਲੀ ਬੈਠੀ ਸੀਗੀ ਸੁਬਾਹ, ਫੈਮਿਲੀ ਵੀ ਰਾਤ ਦੀ ਇੱਥੇ ਸੀਗੀ। ਸਾਨੂੰ ਤਾਂ ਬਾਅਦ 'ਚ ਪਤਾ ਲੱਗਿਆ ਕਿ ਫੈਮਿਲੀ ਵੀ ਰਾਤ ਦੀ ਦੋ ਵਜੇ ਦੀ ਇੱਥੇ ਆ। ਸਾਨੂੰ ਸਵੇਰੇ ਸਾਢੇ ਤਿੰਨ ਵਜੇ ਪਤਾ ਲੱਗ ਰਿਹਾ ਕਿ ਇੱਦਾਂ ਇੱਦਾਂ ਹੋ ਗਿਆ।
ਠੀਕ ਹੈ। ਤੇ ਤੁਹਾਨੂੰ ਲੱਗਦਾ ਕਿ ਇਹ ਕਤਲ ਕੀਤਾ ਗਿਆ?
ਹਾਂਜੀ, ਸਾਨੂੰ ਲੱਗਦਾ ਇਹ ਕਤਲ ਕੀਤਾ ਗਿਆ।
ਤੇ ਪੁਲਿਸ ਮੁਲਾਜ਼ਮ ਹੈ ਬੰਦਾ?
ਹਾਂਜੀ, ਪੁਲਿਸ ਮੁਲਾਜ਼ਮ ਹੈਗਾ, ਸੁਣਦੀ ਨਹੀਂ ਪਈ, ਕੋਈ ਕਾਰਵਾਈ ਨਹੀਂ ਹੋ ਰਹੀ ਪ੍ਰੋਪਰਲੀ ਸਹੀ ਤਰੀਕੇ ਨਾਲ।
ਪਰਿਵਾਰ ਦੇ ਮੁਤਾਬਿਕ ਸੋਨੀਆ ਦਾ ਪੁਲਿਸ ਕਰਮਚਾਰੀ ਮਨਦੀਪ ਸਿੰਘ ਦੇ ਨਾਲ ਅੱਠ ਸਾਲ ਪਹਿਲਾਂ ਵਿਆਹ ਹੋਇਆ ਸੀ। ਤੀਹ ਸਾਲ ਦੀ ਸੋਨੀਆ ਤੇ ਮਨਦੀਪ ਦੇ ਤਿੰਨ ਬੱਚੇ ਨੇ। ਮਨਦੀਪ ਦਾ ਅਕਸਰ ਆਪਣੀ ਪਤਨੀ ਦੇ ਨਾਲ ਝਗੜਾ ਰਹਿੰਦਾ ਸੀ।
ਫਿਲਹਾਲ ਜਿਹੜੀ ਹੈਗੀ ਪੜਤਾਲ ਤੋਂ ਤਾਂ ਇਹ ਪਤਾ ਲੱਗਦਾ ਕਿ ਜਦੋਂ ਜੋ ਤੱਥ ਸਾਹਮਣੇ ਆਏ ਕਿ ਸੁਸਾਈਡ ਹੈਗਾ ਪੱਖੇ ਨਾਲ ਲਟਕ ਕੇ।
ਹੂੰ।
ਇਹਦੀ ਤਫਤੀਸ਼ ਕਰਾਂਗੇ, ਮੁਕੱਦਮਾ ਦਰਜ ਕਰਕੇ ਤਫਤੀਸ਼ ਦੌਰਾਨ ਪੋਸਟਮਾਰਟਮ ਤੋਂ ਜੋ ਤੱਥ ਆਉਣਗੇ, ਉਸ ਮੁਤਾਬਕ ਜਿਹੜੀ ਹੈਗੀ ਹੈ ਕਾਰਵਾਈ।
ਮੇਰੇ ਤਾਂ ਲ- ਲੜਕੀ ਦੇ ਪਰਿਵਾਰ ਵਾਲੇ ਜਿਵੇਂ ਇਲਜ਼ਾਮ ਲਾ ਰਹੇ ਆ ਜੀ ਵੀ ਮਾਰਿਆ ਗਿਆ ਉਹਨੂੰ ਮੁਲਾਜ਼ਮ ਵੱਲੋਂ, ਉਹ ਕੋਈ ਬਿਆਨ ਲਿਖਾਇਆ ਜੀ ਕਿ ਨਹੀਂ?
ਹਾਂਜੀ, ਰਮਨ ਕੁਮਾਰ ਨੇ ਬਿਆਨ ਲਿਖਾਏ ਹੈ ਵੀ ਜਿਹੜੀ ਹੈਗੀ ਪੱਖੇ ਨਾਲ ਲਟਕਣ ਕਰਕੇ ਵੀ ਇਹਦੀ ਮੌਤ।
ਜੀ।
ਪਰਿਵਾਰ ਦੀ ਸ਼ਿਕਾਇਤ ਤੇ ਪੁਲਿਸ ਨੇ ਐਫ ਆਈ ਆਰ ਦਰਜ ਕਰਕੇ ਲਾਸ਼ ਪੋਸਟਮਾਰਟਮ ਦੇ ਲਈ ਭੇਜ ਦਿੱਤੀ ਹੈ। ਜਗਰਾਉਂ ਤੋਂ ਹੇਮਰਾਜ ਬੱਬਰ, news eighteen Punjab.